ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਾਈਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਅੱਜ ਦੀ ਵੀਡੀਓ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ, ਤੇ ਸ਼ਾਮ ਦਾ ਟਾਈਮ ਹੋ ਗਿਆ ਸੀ ਜੀ, ਤੇ ਆਪਾਂ ਅਨਰੀਤ ਨੂੰ ਨਵਾਤਾ ਸੀ। ਤੇ ਚਲੋ ਜੀ, ਇੱਧਰ ਆਪਾਂ ਧਰੇ ਹੋਏ ਸੀ ਆਲੂ ਕਚਾਲੂ ਉਬਾਲਣ ਵਾਸਤੇ। ਅੱਜ ਲੈ ਕੇ ਆਏ ਸੀ ਜੀ ਆਪਾਂ ਰਿਸ਼ਤੇਦਾਰਾਂ ਤੋਂ ਆਲੂ ਕਚਾਲੂ, ਤੇ ਉਹ ਉਬਾਲ ਰਹੇ ਹਾਂ ਜੀ, ਤੇ ਫਿਰ ਬਣਾਵਾਂਗੇ ਇਹਨਾਂ ਦੀ ਚਾਟ। ਤੇ ਆਪਾਂ ਜਿੱਥੇ ਚੁੱਲ੍ਹਾ ਚੌਂਕਾ ਹੈਗਾ ਸੀ ਉਹ ਪੱਟਤਾ, ਤੇ ਹੁਣ ਇੱਟਾਂ ਦਾ ਚੁੱਲ੍ਹਾ ਜੋੜਨਾ ਪਿਆ। ਆਪਾਂ ਚਾਵਾਂ ਚੁੱਲ੍ਹਾ ਲੈ ਕੇ ਰੱਖਿਆ ਨਹੀਂ ਹੋਇਆ, ਹੁਣ ਲਵਾਂਗੇ। ਤੇ ਇਸ ਕਰਕੇ ਜੀ ਇੱਟਾਂ ਜੋੜ ਕੇ ਤੇ ਆਪਾਂ ਇੱਥੇ ਅੱਗ ਬਾਲੀ ਆ। ਤੇ ਹੁਣ ਇੱਥੇ ਆਪਾਂ ਕਚਾਲੂ ਆ ਜਿਹੜੇ ਉਬਾਲ ਲੈਂਦੇ ਆ, ਤੇ ਤਿਆਰ ਤਾਂ ਸਵੇਰ ਤੱਕ ਹੀ ਹੋਣਗੇ, ਕਿਉਂਕਿ ਕਾਫੀ ਟਾਈਮ ਲੱਗ ਜਾਂਦਾ ਜੀ ਕਚਾਲੂ ਉਬਾਲਣ ਨੂੰ। ਤੇ ਹੁਣ ਆਪਾਂ ਅੱਗ ਤਾਂ ਵਾਧੂ ਫੁੱਲ ਬਾਲੀ ਖੜ੍ਹੇ ਆ। ਅਨੂ ਲਾਣੇ ਲਾਣੇ ਇੱਕ ਮਿੰਟ। ਹੁਣ ਇਹ ਬੇਬੀ ਸਾਨੂੰ ਬਹੁਤ ਤੰਗ ਕਰਦਾ ਹੈ, ਬਹੁਤ ਜ਼ਿਆਦਾ। ਚਲੋ ਜੀ, ਇੱਥੇ ਟਾਈਮ ਹੋ ਗਿਆ ਸੀ ਜੀ ਸ਼ਾਮ ਦਾ ਸਾਢੇ ਕੁ ਛੇ ਵਜੇ ਦਾ, ਤੇ ਮੈਂ ਧਰਤੀ ਸੀ ਸਬਜ਼ੀ। ਇਹ ਸਬਜ਼ੀ ਆਪਾਂ ਬਣਾ ਰਹੇ ਸੀ ਜੀ ਆਲੂ ਤੇ ਪਨੀਰ ਦੀ ਤਰੀ ਵਾਲੀ ਸਬਜ਼ੀ। ਤੇ ਮੈਨੂੰ ਜੀ ਕਿਸੇ ਨੇ ਵਹਿਮ ਪਾਤਾ, ਮੈਂ ਚੁੱਲ੍ਹਾ ਤਾਂ ਰੱਖਿਆ ਹੋਇਆ ਸੀ ਜੀ ਇੱਧਰ ਪੌੜੀ ਦੇ ਨੀਚੇ ਇੱਧਰਲੀ ਸਾਈਡ, ਤੇ ਸਾਨੂੰ ਕਿਸੇ ਨੇ ਕਿਹਾ ਕਿ ਪੌੜੀ ਦੇ ਨੀਚੇ ਜਿਹੜੀ ਅੱਗ ਬਾਲਣੀ ਵੀ ਠੀਕ ਨਹੀਂ ਹੁੰਦੀ, ਤੇ ਇਸ ਕਰਕੇ ਤੁਸੀਂ ਇੱਥੋਂ ਚੁੱਲ੍ਹਾ ਚੱਕ ਦਿਓ ਸਿਲੰਡਰ। ਤੇ ਉਹ ਹੁਣ ਮੈਂ ਚੱਕ ਕੇ ਤੇ ਇੱਧਰ ਕਰਤਾ ਸੀ ਇਸ ਕਰਕੇ। ਤੇ ਵੈਸੇ ਤਾਂ ਜੀ ਮਾਲਕ ਦੀਆਂ ਰੱਖਾਂ ਨੇ, ਪਰਮਾਤਮਾ ਦੀਆਂ, ਕੁਛ ਨਹੀਂ ਹੁੰਦਾ, ਬਾਕੀ ਫਿਰ ਵਹਿਮ ਜਿਹਾ ਪੈ ਜਾਂਦਾ ਬੰਦੇ ਨੂੰ। ਤੇ ਉਹ ਚੁੱਲ੍ਹਾ ਹੁਣ ਮੈਂ ਇੱਥੇ ਮੇਜ਼ ਵੀ ਇੱਧਰ ਕੀਤਾ, ਟੇਬਲ ਚੁੱਕ ਕੇ ਤੇ ਆਪਾਂ ਜੀ ਚੁੱਲ੍ਹਾ ਵੀ ਇੱਧਰ ਕਰਤਾ, ਕਿਉਂਕਿ ਰਸੋਈ ਦੇ ਵਿੱਚ ਨਾ ਗਰਮੀ ਬਹੁਤ ਜ਼ਿਆਦਾ ਬਣ ਜਾਂਦੀ ਏ, ਉੱਥੇ ਪੱਖਾ ਹੈ ਨਹੀਂ, ਤੇ ਇਸ ਕਰਕੇ ਜੀ ਮੈਂ ਚੁੱਲ੍ਹਾ ਜਿਹੜਾ ਮੈਨੂੰ ਬਾਹਰ ਰੱਖਣਾ ਪੈਂਦਾ ਏ। ਤੇ ਚਲੋ ਜੀ, ਮੈਂ ਹੁਣ ਪਨੀਰ ਕੱਟ ਰਹੀ ਸੀ ਇੱਥੇ, ਮੈਂ ਆਲੂ ਧਰਤੇ ਸੀ ਪਹਿਲਾਂ ਤੜਕਾ ਤੁੜਕਾ ਲਾ ਕੇ, ਅਤੇ ਹੁਣ ਜਦੋਂ ਆਲੂ ਰਿੱਝ ਜਾਣਗੇ, ਮੈਂ ਬਾਅਦ 'ਚ ਪਨੀਰ ਪਾਵਾਂਗੀ ਅਤੇ ਫਿਰ ਪਾਣੀ ਥੋੜ੍ਹਾ ਜਿਹਾ ਹੋਰ ਪਾ ਕੇ ਅਤੇ ਦੋ ਚਾਰ ਉਬਾਲੇ ਦਵਾਵਾਂਗੇ ਅਤੇ ਫਿਰ ਸਬਜ਼ੀ ਬਣ ਜਾਏਗੀ, ਤਿਆਰ ਹੋ ਜਾਵੇਗੀ। ਅਤੇ ਹੁਣ ਜੀ ਮੈਂ ਲੱਗ ਪਈ ਸੀ ਇੱਥੇ ਆਟਾ ਗੁੰਨਣ, ਅਤੇ ਨਾਲ ਦੀ ਨਾਲ ਜੀ ਆਪਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਾਂਗੇ ਜੀ, ਨਾਲ ਦੀ ਨਾਲ ਆਪਾਂ ਕੰਮ ਕਾਰ ਕਰਦੇ ਚੱਲਾਂਗੇ। ਅਤੇ ਸਭ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਹੈਪੀ ਇੰਡੀਪੈਂਡੈਂਸ ਡੇ। ਅਤੇ ਅੱਜ ਜੀ ਪੰਦਰਾਂ ਅਗਸਤ ਹੈ ਅਤੇ ਵੀਡੀਓ ਮੈਂ ਕੋਈ ਕੱਲ੍ਹ ਦੀ ਆ ਅਤੇ ਕੋਈ ਅੱਜ ਹੀ ਤਿਆਰ ਕੀਤੀ ਆ। ਅਤੇ ਸਾਰੀ ਜੀ ਆਪਣੀ YouTube family ਨੂੰ ਬਹੁਤ ਬਹੁਤ ਮੁਬਾਰਕਾਂ ਆਜ਼ਾਦੀ ਦਿਵਸ ਦੀਆਂ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਸਾਰੇ ਦੇਸ਼ 'ਤੇ, ਸਾਰੇ ਦੇਸ਼ ਵਾਸੀਆਂ 'ਤੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ ਅਤੇ ਨਸ਼ਿਆਂ ਤੋਂ ਬਚਾਵੇ ਜੀ, ਕਿਉਂਕਿ ਬਹੁਤ ਜ਼ਿਆਦਾ ਨਸ਼ਾ ਵੱਧ ਚੁੱਕਾ ਹੈ ਜੀ ਆਪਣੇ ਦੇਸ਼ ਦੇ ਵਿੱਚ। ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ ਸਭ 'ਤੇ। ਅਤੇ ਨਾਲ ਹੀ ਜੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਜੋ ਮੇਰੀ ਫੈਮਿਲੀ ਸੀਗੀ, ਪਿੱਛੇ ਮੇਰੇ ਜਿਹੜੇ ਦਾਦਾ ਪੜਦਾਦਾ, ਉਹ ਸਾਰੇ ਜੀ ਸਾਡੇ ਰਹਿੰਦੇ ਸੀਗੇ ਪਾਕਿਸਤਾਨ ਦੇ ਵਿੱਚ। ਅਤੇ ਚਲੋ ਜੀ, ਹੁਣ ਆਪਾਂ ਅਗਲੇ ਦਿਨ ਤੋਂ ਵੀਡੀਓ ਸਟਾਰਟ ਕੀਤੀ ਹੈ ਜੀ। ਅਤੇ ਨਾਲ ਦੀ ਨਾਲ ਹੀ ਜੀ ਆਪਾਂ ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਸ਼ੇਅਰ ਕਰਾਂਗੇ ਕਿ ਮੇਰੇ ਦਾਦਾ ਜੀ ਦੱਸਦੇ ਕਿ ਜਦੋਂ ਉਹ ਉਹਨਾਂ ਨੂੰ ਵੀ ਕਹਿੰਦੇ ਵੀ ਸਾਨੂੰ ਪੂਰਾ ਯਾਦ ਹੈ, ਕਿਉਂਕਿ ਪੰਦਰਾਂ ਸਾਲ ਦੇ ਸੀ ਮੇਰੇ ਦਾਦਾ ਜੀ ਉਸ ਟਾਈਮ, ਅਤੇ ਜਦੋਂ ਵੀ ਆਪਣਾ ਦੇਸ਼ ਆਜ਼ਾਦ ਹੋਇਆ ਸੀ। ਅਤੇ ਉਸ ਟਾਈਮ ਕਹਿੰਦੇ ਕਿ ਸਾਰੀ ਦੁਨੀਆ ਬਹੁਤ ਹੀ ਜ਼ਿਆਦਾ ਖੁਸ਼ੀ ਮਨਾ ਰਹੀ ਸੀ ਕਿ ਇੰਡੀਆ ਆਪਣਾ ਆਜ਼ਾਦ ਹੋ ਗਿਆ, ਭਾਰਤ ਆਜ਼ਾਦ ਹੋ ਗਿਆ ਅਤੇ ਹੁਣ ਆਪਾਂ ਆਜ਼ਾਦੀ ਦੇ ਨਾਲ ਰਵਾਂਗੇ, ਆਪਣੇ 'ਤੇ ਕੋਈ ਅੱਤਿਆਚਾਰ ਨਹੀਂ ਹੋਵੇਗਾ। ਅਤੇ ਬਹੁਤ ਹੀ ਖੁਸ਼ ਸੀ ਸਾਰੇ ਲੋਕ ਵੀ ਭਾਰਤ ਆਪਣਾ ਆਜ਼ਾਦ ਹੋ ਗਿਆ ਏ, ਅੰਗਰੇਜ਼ ਚਲੇ ਗਏ ਆ ਭਾਰਤ ਤੋਂ ਅਤੇ ਹੁਣ ਜੀ ਆਪਣਾ ਆਪਣਾ ਹੀ ਰਾਜ ਹੋਵੇਗਾ, ਆਪਾਂ ਜੋ ਚਾਹੇ ਆਪਾਂ ਕਰ ਸਕਦੇ ਹਾਂ। ਅਤੇ ਬਾਕੀ ਜੀ ਕੁਛ ਹੀ ਟਾਈਮ ਦੇ ਵਿੱਚ ਇੰਨਾ ਕੁਛ ਉਹਨਾਂ ਨਾਲ ਵਾਪਰ ਗਿਆ, ਕੋਈ ਕਿਸੇ ਨੂੰ ਵੀ ਇਹ ਬਾਰੇ ਜਾਣਕਾਰੀ ਨਹੀਂ ਸੀ। ਅਤੇ ਅਚਾਨਕ ਹੀ ਜਦੋਂ ਸਾਰਿਆਂ ਨੂੰ ਇਹ ਸੂਚਨਾ ਮਿਲੀ ਕਿ ਭਾਰਤ ਦੀ ਵੰਡ ਹੋ ਚੁੱਕੀ ਹੈ ਅਤੇ ਤੁਸੀਂ ਵੀ ਸਾਰਿਆਂ ਨੇ ਆਪਣੇ ਆਪਣੇ ਧਰਮ ਦੇ ਅਨੁਸਾਰ ਆਪਣੇ ਆਪਣੇ ਦੇਸ਼ ਦੇ ਵਿੱਚ ਸੈੱਟ ਹੋਣਾ ਹੈ। ਅਤੇ ਉਸ ਸਮੇਂ ਜੀ ਸਾਰਿਆਂ ਦੇ, ਮੇਰੇ ਦਾਦਾ ਜੀ ਕਹਿੰਦੇ ਵੀ ਸਾਰਿਆਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਕਿ ਸਾਰਿਆਂ ਨੂੰ ਹੁਣ ਆਪਣੇ ਘਰ ਛੱਡਣੇ ਪੈਣਗੇ। ਅਤੇ ਬਹੁਤ ਹੀ ਜ਼ਿਆਦਾ ਕਹਿੰਦੇ ਵੀ ਹਫੜਾ ਦਫੜੀ ਮੱਚ ਗਈ ਲੋਕਾਂ ਦੇ ਵਿੱਚ। ਅਤੇ ਜਦੋਂ ਜੀ ਇਹ ਆਉਣ ਲੱਗੇ ਵੀ ਇੰਡੀਆ ਨੂੰ ਵਾਪਸ ਮੇਰੇ ਫੈਮਿਲੀ ਜਦੋਂ, ਅਤੇ ਕਹਿੰਦੇ ਵੀ ਅਸੀਂ ਉੱਥੋਂ ਚੱਲ ਪਏ, ਤੁਰ ਪਏ।
ਅਤੇ ਰਸਤੇ ਦੇ ਵਿੱਚ ਜੀ ਬਹੁਤ ਜ਼ਿਆਦਾ ਰੁਕਾਵਟਾਂ ਆਈਆਂ ਅਤੇ ਕਹਿੰਦੇ ਵੀ ਉੱਥੇ ਇਹਨਾਂ ਦੇ ਨਾਲ ਜਿਹੜੇ ਵੀ ਉੱਥੋਂ ਦੇ ਜਿਹੜੇ ਲੋਕ ਜਿਨ੍ਹਾਂ ਨਹੀਂ ਆਉਣਾ ਸੀ ਇੱਧਰ, ਉੱਥੇ ਰਹਿਣ ਵਾਲੇ ਸੀ, ਅਤੇ ਉਹ ਇਹਨਾਂ ਨੂੰ ਵੀ ਬਹੁਤ ਹੀ ਸਤਿਕਾਰ ਦੇ ਨਾਲ ਉੱਥੋਂ ਵਿਦਾਈ ਦੇ ਰਹੇ ਸੀ ਅਤੇ ਬਹੁਤ ਹੀ ਰੋ ਰੋ ਕੇ, ਮਿਲ ਮਿਲ ਕੇ ਇਹਨਾਂ ਨੂੰ ਤੋਰ ਰਹੇ ਸੀ ਉੱਥੋਂ। ਅਤੇ ਜਦੋਂ ਅਚਾਨਕ ਤੋਂ ਵੀ ਇਹੋ ਜਿਹਾ ਭਾਣਾ ਵਰਤਿਆ ਵੀ ਪਤਾ ਨਹੀਂ ਕੀ ਹੋਇਆ ਅਤੇ ਬਸ ਯਕਦਮ ਤੁਹਾਨੂੰ ਪਤਾ ਹੀ ਹੈ ਫਿਰ ਸਾਰਿਆਂ ਨੂੰ ਜਦੋਂ ਇੰਨਾ ਕੁ ਖੂਨ ਖਰਾਬਾ ਹੋਇਆ ਕਿ ਮੇਰੇ ਦਾਦਾ ਜੀ ਕਹਿੰਦੇ ਵੀ ਅਸੀਂ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ, ਕਿਉਂਕਿ ਮੇਰੇ ਦਾਦਾ ਜੀ ਦੀ ਜਿਹੜੀ ਫੈਮਿਲੀ ਏ ਅਤੇ ਇਹ ਚਾਰ ਭਰਾ ਸੀਗੇ ਅਤੇ ਇਹਨਾਂ ਦੀਆਂ ਚਾਰ ਭੈਣਾਂ ਸੀ। ਅਤੇ ਇਹ ਜਦੋਂ ਉੱਥੋਂ ਆਏ ਵਾਪਸ ਤਾਂ ਜਿਹੜੇ ਮੇਰੇ ਦਾਦਾ ਜੀ ਦੇ ਪਿਤਾ ਜੀ ਸੀ ਵੀ ਉਹ ਵੀ ਅੱਗੇ ਜਿਹੜੇ ਆਪਦੇ ਭਰਾਵਾਂ ਨਾਲੋਂ ਨਿਖੜ ਗਏ ਆਉਂਦਿਆਂ ਆਉਂਦਿਆਂ ਰਸਤੇ ਦੇ ਵਿੱਚ। ਅਤੇ ਲੁੱਕ ਛੁਪ ਕੇ ਜਦੋਂ ਉਸ ਟਾਈਮ ਬਹੁਤ ਜ਼ਿਆਦਾ ਬੂਟੇ ਹੁੰਦੇ ਸੀ ਅਤੇ ਜੰਗਲ ਹੁੰਦੇ ਸੀ ਅਤੇ ਜੰਗਲਾਂ ਦੇ ਵਿੱਚ ਕਹਿੰਦੇ ਵੀ ਛੁਪ ਛੁਪ ਕੇ ਆਏ ਅਤੇ ਜਿਵੇਂ ਹੀ ਉਹ ਦੇਖ ਲੈਂਦੇ ਸੀ ਜਿਹੜੇ ਅੱਤਿਆਚਾਰ ਕਰਨ ਵਾਲੇ ਲੋਕ ਵੀ ਉਹ ਦੇਖਦੇ ਰਹਿ ਜਾਂਦੇ ਸੀ, ਕਿਤੇ ਕੋਈ ਚੱਲਿਆ ਤਾਂ ਉਹਨਾਂ ਨੂੰ ਬਸ ਉੱਥੇ ਹੀ ਵੱਢ ਟੁੱਕ ਦਿੰਦੇ ਸੀ। ਅਤੇ ਇਸ ਕਰਕੇ ਕਹਿੰਦੇ ਜੀ ਅਸੀਂ ਬੜੀ ਹੀ ਮੁਸ਼ਕਲ ਦੇ ਨਾਲ ਇੰਡੀਆ ਵਿੱਚ ਪਹੁੰਚੇ, ਪੈਦਲ ਹੀ ਆਏ, ਚਾਰ ਪੰਜ ਦਿਨ ਕਹਿੰਦੇ ਸਾਨੂੰ ਰਸਤੇ ਦੇ ਵਿੱਚ ਵੀ ਲੱਗ ਗਏ। ਅਤੇ ਰਸਤੇ ਦੇ ਵਿੱਚ ਕਹਿੰਦੇ ਵੀ ਜਿਹੜੇ ਖੂਹ ਹੁੰਦੇ ਸੀ, ਉਹਦਾ ਵੀ ਆਮ ਬੋਰ ਤਾਂ ਹੁੰਦੇ ਨਹੀਂ ਸੀ, ਲੋਕ ਖੂਹ ਦਾ ਪਾਣੀ ਪੀਂਦੇ ਸੀ ਜਾਂ ਕਿਤੇ ਵਿਰਲੇ ਵਿਰਲੇ ਨਲਕੇ ਵਗੈਰਾ ਹੁੰਦੇ ਸੀ। ਅਤੇ ਉਹਨਾਂ ਨੇ ਹਰ ਜਗ੍ਹਾ 'ਤੇ ਜ਼ਹਿਰ ਪਾ ਤੀ ਕਿ ਕੋਈ ਪਾਣੀ ਪੀਵੇ ਤਾਂ ਉਹ ਉੱਥੇ ਹੀ ਮਰ ਜਾਵੇ ਪੀ ਕੇ। ਅਤੇ ਕਹਿੰਦੇ ਵੀ ਪਾਣੀ ਪੀਣ ਤੋਂ ਵੀ ਸਾਰੇ ਇੰਨੇ ਕੁ ਵੀ ਉਹ ਹੋ ਗਏ ਵੀ ਭੁੱਖੇ ਪਿਆਸੇ, ਅਤੇ ਪਾਣੀ ਪੀਣ ਨੂੰ ਵੀ ਨਹੀਂ ਸੀ ਕਿਸੇ ਦੀ ਢੁੱਕਦੀ ਕਿ ਕਿੱਥੋਂ ਪੀ ਲਿਆ ਤਾਂ ਉੱਥੇ ਹੀ ਡਿੱਗ ਪਵਾਂਗੇ। ਅਤੇ ਇਸ ਕਰਕੇ ਜੀ ਬਹੁਤ ਹੀ ਜ਼ਿਆਦਾ ਅੱਤਿਆਚਾਰ ਹੋਏ, ਸਾਰੀ ਦੁਨੀਆ 'ਤੇ ਹੀ ਹੋਏ, ਸਾਰਿਆਂ ਦੇ ਹੀ ਵੀ ਇੰਨਾ ਕੁ ਵੇਖ ਲਏ ਖੁਸ਼ੀ, ਕੁਛ ਟਾਈਮ ਦੀ ਖੁਸ਼ੀ ਸੀ, ਬਾਕੀ ਗਮੀ ਸਾਰੀ ਜ਼ਿੰਦਗੀ ਦੀ ਬਣ ਗਈ, ਕਿਉਂਕਿ ਲੱਖਾਂ ਲੋਕ ਮਾਰੇ ਗਏ, ਲੱਖਾਂ ਨਿਰਦੋਸ਼ੇ ਲੋਕ ਜਿਹੜੇ ਕਿ ਇੰਨੀ ਖੁਸ਼ੀ ਮਨਾ ਰਹੇ ਸੀ ਕਿ ਅਸੀਂ ਹੁਣ ਆਜ਼ਾਦ ਭਾਰਤ ਦੇ ਵਿੱਚ ਰਵਾਂਗੇ, ਆਜ਼ਾਦੀ ਦੇ ਨਾਲ ਰਵਾਂਗੇ। ਅਤੇ ਬਾਕੀ ਜਦੋਂ ਇਹ ਕੰਮ ਹੋਇਆ ਤਾਂ ਸਾਰੀ ਖੁਸ਼ੀ ਹੈ ਜਿਹੜੀ ਗਮੀ ਦੇ ਵਿੱਚ ਬਦਲ ਗਈ। ਅਤੇ ਬਹੁਤ ਹੀ ਜ਼ਿਆਦਾ ਜੀ ਉਸ ਟਾਈਮ ਦੀਆਂ ਗੱਲਾਂ ਤਾਂ ਮੇਰੇ ਦਾਦਾ ਜੀ ਜਦੋਂ ਦੱਸਦੇ ਸੀ, ਕਹਿੰਦੇ ਕਿ ਵਾਹਿਗੁਰੂ ਅੱਗੇ ਇਹ ਅਰਦਾਸ ਕਰਿਆ ਕਰੋ ਵੀ ਅੱਗੇ ਤੋਂ ਕਦੇ ਵੀ ਇਹੋ ਜਿਹਾ ਸਮਾਂ ਨਾ ਆਵੇ।
ਕਿਉਂਕਿ ਇਹੋ ਜਿਹਾ ਸਮਾਂ ਜਿਹੜਾ ਹੁਣ ਦੇ ਲੋਕਾਂ ਤੋਂ ਵੇਖਿਆ ਨਹੀਂ ਜਾਣਾ ਅਤੇ ਨਾ ਹੀ ਸਹਿਆ ਜਾਣਾ ਏ। ਉਸ ਟਾਈਮ ਪਤਾ ਨਹੀਂ ਕਿਹੜੇ ਹਿਸਾਬ ਨਾਲ ਪਰਮਾਤਮਾ ਨੇ ਲੋਕਾਂ ਨੂੰ ਸਹਿਣ ਸ਼ਕਤੀ ਵੀ ਦਿੱਤੀ। ਅਤੇ ਮੇਰੇ ਦਾਦਾ ਜੀ ਦੱਸਦੇ ਕਿ ਸਾਰੀ ਫੈਮਿਲੀ ਸਾਡੀ ਵੀ ਨਿਖੜ ਗਏ ਸੀ ਆਪਸ ਦੇ ਵਿੱਚ, ਕੋਈ ਜੀਅ ਨਾਲ ਜੀਅ ਨਹੀਂ ਰਹਿ ਗਿਆ ਸੀ ਲੋਕਾਂ ਦਾ, ਬਹੁਤ ਬੁਰਾ ਹਾਲ ਹੋਇਆ ਸੀ। ਅਤੇ ਮੇਰੇ ਵੱਡੇ ਦਾਦਾ ਜੀ, ਜਿਹੜੇ ਮੇਰੇ ਦਾਦਾ ਜੀ ਦੇ ਵੱਡੇ ਭਰਾ ਸੀ, ਉਹ ਵੀ ਪਾਕਿਸਤਾਨ ਦੇ ਵਿੱਚ ਹੀ ਰਹਿ ਗਏ ਸੀ ਅਤੇ ਇਹਨਾਂ ਨੇ ਤਾਂ ਬਸ ਐਂ ਹੀ ਸਮਝ ਲਿਆ ਸੀ ਕਿ ਉਹਨਾਂ ਦੀ ਡੈਥ ਹੋ ਗਈ ਏ। ਅਤੇ ਬਾਕੀ ਉਹ ਮੈਂ ਤੁਹਾਨੂੰ ਪੂਰੀ ਕਹਾਣੀ ਕੱਲ੍ਹ ਦੀ ਵੀਡੀਓ ਦੇ ਵਿੱਚ ਦੱਸਾਂਗੀ ਅਤੇ ਉਹਨਾਂ ਨਾਲ ਵੀ ਕੀ ਵਾਪਰਿਆ, ਉਹ ਕਿਵੇਂ ਬਚੇ, ਅਤੇ ਉਹ ਆਪਾਂ ਜੀ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਅੱਜ ਦੀ ਵੀਡੀਓ ਵਿੱਚ ਜੀ ਇੰਨਾ ਹੀ, ਅਤੇ ਬਹੁਤ ਹੀ ਵੀ ਮੁਸ਼ਕਲ ਦੇ ਨਾਲ ਇੰਡੀਆ ਦੇ ਵਿੱਚ ਮੇਰੀ ਫੈਮਿਲੀ ਪਹੁੰਚੀ ਅਤੇ ਫਿਰ ਜੀ ਇੱਥੇ ਵੀ ਦਰ ਬਦਰ ਭਟਕਦੇ ਫਿਰੇ ਵਿਚਾਰੇ ਵੀ ਕਿੱਥੇ ਜਗ੍ਹਾ ਮਿਲਦੀ ਏ ਰਹਿਣ ਨੂੰ, ਹੈ ਨਾ, ਵੀ ਜਦੋਂ ਬੰਦਾ ਘਰ ਛੱਡ ਕੇ ਆਉਂਦਾ ਏ, ਇੱਕ ਦੋ ਦੋ ਕੱਪੜੇ ਹੀ ਸੀ ਕੋਲ, ਹੋਰ ਕੁਛ ਨਹੀਂ ਸੀ, ਨਾ ਹੀ ਕੁਛ ਖਾਣ ਨੂੰ ਸੀ, ਨਾ ਹੀ ਪਹਿਨਣ ਨੂੰ, ਨਾ ਹੀ ਪੈਣ ਨੂੰ। ਬਸ ਜਿਹੜੇ ਹੱਥੀਂ ਇੱਕ ਦੋ ਦੋ ਸੂਟ ਆਏ, ਬਸ ਉਹੀ ਚੱਕ ਕੇ ਤੁਰ ਪਏ ਸੀ ਅਤੇ ਸਾਰਾ ਸਮਾਨ ਵੀ ਉੱਥੇ ਛੱਡ ਆਏ, ਸਭ ਕੁਝ ਉੱਥੇ। ਅਤੇ ਇੱਥੇ ਜੀ ਬਹੁਤ ਹੀ ਦਰ ਬਦਰ ਬਸ ਭਟਕਦੇ ਰਹੇ ਅਤੇ ਫਿਰ ਕਿਤੇ ਜਾ ਕੇ ਇਹਨਾਂ ਨੂੰ ਘਰ ਬਣਾਏ, ਝੁੱਗੀਆਂ ਝੌਂਪੜੀਆਂ ਬਣਾਈਆਂ ਅਤੇ ਰਹਿਣ ਲੱਗੇ। ਅਤੇ ਅਸੀਂ ਹਮੇਸ਼ਾ ਹੀ ਜੀ ਆਪਣੇ ਦਾਦਾ ਜੀ ਨੂੰ ਕਹਿੰਦੇ ਸੀ ਕਿ ਤੁਸੀਂ ਫਿਰ ਬਾਰਡਰ 'ਤੇ ਆ ਕੇ ਬੈਠ ਗਏ, ਵੀ ਤੁਸੀਂ ਕਿਤੇ ਬਾਰਡਰ ਤੋਂ ਦੂਰ ਬੈਠ ਜਾਂਦੇ ਜਾ ਕੇ, ਹੈ ਨਾ, ਵੀ ਅੱਜ ਆਪਾਂ ਨੂੰ ਫਿਰ ਆਪਾਂ ਖਤਰੇ ਦੇ ਵਿੱਚ ਆ ਜਾਈਦਾ ਜਦੋਂ ਜੰਗ ਦਾ ਰੌਲਾ ਪੈਂਦਾ ਏ, ਅਤੇ ਤੁਸੀਂ ਵੀ ਬਾਰਡਰ ਤੋਂ ਦੂਰ ਰਹਿ ਪੈਂਦੇ ਕਿਤੇ। ਅਤੇ ਬਸ ਉਹ ਕਹਿੰਦੇ ਵੀ ਤੁਸੀਂ ਚੁੱਪ ਹੀ ਰਹਿਣ ਦਿਓ, ਵੀ ਸਾਨੂੰ ਬਹੁਤ ਹੀ ਵੀ ਔਖੀ ਜਗ੍ਹਾ ਇੱਥੇ ਮਿਲੀ ਸੀ ਰਹਿਣ ਵਾਸਤੇ। ਅਤੇ ਨਾ ਹੀ ਜੀ ਕੁਛ ਖਾਣ ਪੀਣ ਨੂੰ ਲੱਭਦਾ ਸੀ, ਨਾ ਕੁਛ। ਉੱਥੇ ਵਾਣ ਵੱਟ ਕੇ ਅਤੇ ਉਹਦੇ ਨਾਲ ਗੁਜ਼ਾਰਾ ਕਰਦੇ ਸੀ, ਵਾਣ ਵੱਟ ਕੇ ਵੇਚਣਾ, ਫਿਰ ਕਿਤੇ ਪੈਸੇ ਕੋਈ ਆਨਾ ਉਹਦਾ ਹੁੰਦੇ ਸੀ, ਆਨੇ ਰੁਪਈਆ ਤਾਂ ਕਿਤੇ ਵਿਰਲਾ ਹੀ ਹੁੰਦਾ ਸੀ। ਅਤੇ ਉਹਦੇ ਫਿਰ ਉਹਨਾਂ ਆਟਾ ਲਿਆਉਣਾ, ਫਿਰ ਉਹਦੇ ਕਿਤੇ ਰੋਟੀ ਬਣਨੀ। ਅਤੇ ਬਹੁਤ ਹੀ ਜੀ ਦੁੱਖ ਭਰੀ ਕਹਾਣੀ ਹੈ ਜੀ ਆਪਣੀ ਫੈਮਿਲੀ ਦੀ। ਅਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਐਂਡ, ਅਤੇ ਮਿਲਾਂਗੇ ਜੀ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ, ਉਹ ਵੀ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।